ਤੁਸੀਂ ਦੇਖ ਸਕਦੇ ਹੋ ਕਿ ਮੌਸਮ ਬਿਲਕੁਲ ਖੁਸ਼ਨੁਮਾ ਹੋ ਚੁੱਕਾ ਹੈ ਜੀ। ਖੂਬਸੂਰਤ ਤਸਵੀਰਾਂ Ludhiana ਸ਼ਹਿਰ ਤੋਂ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ।
ਪਰ ਮੀਂਹ ਦੇ ਨਾਲ ਕਾਫੀ ਫਰਕ ਪਊਗਾ। ਹੁਣ ਤੁਹਾਨੂੰ ਦੇਖੋ, ਅੱਜ ਕੱਲ੍ਹ ਤਿਉਹਾਰ ਹੈ, ਲੋਕੀ ਅੱਜ ਸ਼ਾਪਿੰਗ ਕਰਨ ਨਿਕਲੂਗੇ, ਪਰ ਇਸ ਮੌਸਮ ਦੇ ਵਿੱਚ ਹੁਣ ਕਿੱਦਾਂ ਸ਼ਾਪਿੰਗ ਕਰੋਗੇ?
ਠੰਡਾ ਹੋ ਜਾਏਗਾ ਮੌਸਮ, ਇਹ ਅੱਛੀ ਗੱਲ ਹੈ, ਪਰ ਜਿਵੇਂ ਜਿਹੜੀਆਂ ਭੈਣਾਂ ਨੇ ਜਾਣਾ ਹੈ ਆਊਟ ਆਫ ਸਟੇਸ਼ਨ ਜਾਂ ਬਾਈਕ 'ਤੇ, ਜਿਨ੍ਹਾਂ ਕੋਲ ਨਹੀਂ ਗੱਡੀਆਂ, ਉਹਨਾਂ ਵਾਸਤੇ ਥੋੜ੍ਹਾ ਔਖਾ ਹੈ ਕਿ ਬਾਰਿਸ਼ ਜਿਹੜੀ ਹੈ ਨਹੀਂ ਰੁਕਣੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ ਰੁਕਣੀ।
ਹਾਂਜੀ ਸਰ, ਬਾਰਿਸ਼ ਹੋਣਾ ਬਹੁਤ ਸਹੀ ਮੌਸਮ ਹੋ ਗਿਆ।
ਸਹੀ ਹੋ ਗਿਆ?
ਹਾਂਜੀ ਹਾਂਜੀ, ਬਿਲਕੁਲ ਸਰ।
ਸ਼ਾਂਤ।
ਕਾਫੀ ਪਰੇਸ਼ਾਨ ਸੀਗੇ, ਬਾਰਿਸ਼ ਹੋ ਨਹੀਂ ਰਹੀ ਸੀਗੀ। ਇਸ ਕੀ ਲੁਧਿਆਣੇ 'ਚ ਬਾਰਿਸ਼ ਬਹੁਤ ਘੱਟ ਹੋਈ ਹੈ। ਹਾਂਜੀ, ਹੁਣ ਥੋੜ੍ਹਾ ਵਧੀਆ ਲੱਗ ਰਿਹਾ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅੱਜ ਸੰਡੇ ਦਾ ਦਿਨ ਹੈ, ਅਠਾਰਾਂ ਅਗਸਤ ਹੈ ਔਰ ਤੁਹਾਨੂੰ ਦੱਸ ਦੇਵਾਂ ਕਿ ਅੱਜ ਮੌਸਮ ਜਿਹੜਾ ਵੈ ਸੁਹਾਣਾ ਹੋ ਚੁੱਕਿਆ ਹੈ। ਜੀ ਹਾਂ, ਤੁਹਾਨੂੰ ਦੱਸਦਾ ਕਿ ਅਗਰ ਤੁਸੀਂ ਤਿਆਰੀ ਕਰ ਰਹੇ ਹੋ ਰਕਸ਼ਾ ਬੰਧਨ ਦੀ ਆਪਣੇ ਭਰਾ ਦੇ ਘਰ ਜਾਣ ਦੀ ਤੇ Ludhiana ਸ਼ਹਿਰ ਰਹਿੰਦੇ ਹੋ ਤੇ ਬਾਰਿਸ਼ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਔਰ ਤੁਹਾਨੂੰ ਦੱਸਦਾ ਕਿ ਮੌਸਮ ਕਾਫੀ ਸੁਹਾਣਾ ਹੋ ਚੁੱਕਿਆ ਹੈ। ਜੀ ਹਾਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ Ludhiana ਸ਼ਹਿਰ ਤੋਂ ਸਿੱਧਾ ਸਿੱਧਾ ਕਿ ਕਿਸ ਪ੍ਰਕਾਰ ਦੇ ਨਾਲ ਬਾਰਿਸ਼ ਜਿਹੜੀ ਹੈ ਰਕਸ਼ਾ ਬੰਧਨ ਤੋਂ ਇੱਕ ਦਿਨ ਪਹਿਲਾਂ ਹੋ ਚੁੱਕੀ ਹੈ। ਧੁੱਪ ਕਾਫੀ ਹੱਦ ਤੱਕ ਛੁਟਕਾਰਾ ਮਿਲ ਚੁੱਕਾ ਧੁੱਪ ਤੋਂ ਔਰ ਤਾਪਮਾਨ ਵੀ ਬਿਲਕੁਲ ਨਾਰਮਲ ਚੱਲ ਰਿਹਾ। ਭਾਵੇਂ ਅਗਰ ਗੱਲ ਕਰੀਏ ਇਸ ਸਮੇਂ ਸਮੇਂ ਦੀ ਤੇ ਤੁਹਾਨੂੰ ਦੱਸਦਾ ਕਿ ਦੁਪਹਿਰ ਦਾ ਸਮਾਂ ਹੈ। ਜੀ ਹਾਂ, ਬਿਲਕੁਲ ਇਹ ਤਸਵੀਰਾਂ ਦੇਖ ਕੇ ਤੁਸੀਂ ਬਿਲਕੁਲ ਨਹੀਂ ਕਹੋਗੇ ਕਿ ਇਹ ਦੋ ਤੋਂ ਢਾਈ ਜਾਂ ਤਿੰਨ ਵਜੇ ਤੱਕ ਦਾ ਸਮਾਂ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਮੌਸਮ ਬਿਲਕੁਲ ਖੁਸ਼ਨੁਮਾ ਹੋ ਚੁੱਕਾ ਹੈ ਜੀ। ਖੂਬਸੂਰਤ ਤਸਵੀਰਾਂ Ludhiana ਸ਼ਹਿਰ ਤੋਂ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਕਿੰਨੀ ਕੁ ਲੋੜ ਸੀਗੀ ਮੀਂਹ ਦੀ ਇਸ ਸਮੇਂ, ਕਿਉਂਕਿ ਕੱਲ ਰਕਸ਼ਾ ਬੰਧਨ ਦਾ ਤਿਉਹਾਰ ਵੀ ਹੈ, ਤਾਂ ਕਿੰਨਾ ਫਰਕ ਪਏਗਾ ਬਾਰਿਸ਼ ਹੋਣ ਦੇ ਨਾਲ?
ਸਰ, ਮੀਂਹ ਦੇ ਨਾਲ ਕਾਫੀ ਫਰਕ ਪਊਗਾ। ਹੁਣ ਤੁਹਾਨੂੰ ਦੇਖੋ, ਅੱਜ ਕੱਲ੍ਹ ਤਿਉਹਾਰ ਹੈ, ਲੋਕੀ ਅੱਜ ਸ਼ਾਪਿੰਗ ਕਰਨ ਨਿਕਲੂਗੇ, ਪਰ ਇਸ ਮੌਸਮ ਦੇ ਵਿੱਚ ਹੁਣ ਕਿੱਦਾਂ ਸ਼ਾਪਿੰਗ ਕਰੋਗੇ?
ਚਲੋ, ਥੋੜੀ ਦੇਰ ਬਾਅਦ ਜਦੋਂ ਬਾਰਿਸ਼ ਰੁਕ ਵੀ ਜਾਏਗੀ, ਪਰ ਕਿੰਨੀ ਕੁ ਜ਼ਰੂਰਤ ਸੀ ਜਿਹੜੇ ਲੋਕ ਟੂ ਵੀਲਰ ਤੇ ਆ ਰਹੇ ਆ, ਬੱਸਾਂ ਤੇ ਆ ਰਹੇ ਆ, ਤੇ ਗਰਮੀ ਨੂੰ ਘੱਟ ਤਾਪਮਾਨ ਵੀ ਘਟੇਗਾ, ਜੋ ਬਾਰਿਸ਼ ਪੈਂਦੀ ਤਾਪਮਾਨ ਘਟਦਾ ਹੈ, ਕਿੰਨਾ ਕੁ ਫਾਇਦਾ ਹੋਏਗਾ ਉਹਨਾਂ ਦਾ?
ਸਰ, ਤਾਪਮਾਨ ਦੇ ਤਾਂ ਉਹਨਾਂ ਨੂੰ ਰਾਤ ਨੂੰ ਥੋੜ੍ਹਾ ਮਿਲੂਗਾ ਆਰਾਮ, ਪਰ ਮੀਂਹ ਕਰਕੇ ਹੁਣ ਜਿੰਨਾ ਸ਼ਾਪਿੰਗ ਕਰਨੀ ਹੈ, ਮੰਨ ਲਓ ਚੌੜਾ ਬਾਜ਼ਾਰ ਜਾਣਾ, ਕਿੱਥੇ ਜਾਣਾ ਹੈ, ਉੱਥੇ ਕੰਜਸਟਡ ਹੋ ਗਿਆ। ਆਪਾਂ ਉੱਧਰ ਤੋਂ ਆ ਰਹੇ ਹਾਂ, ਦੋ ਘੰਟੇ ਉੱਥੇ ਖੜ੍ਹੇ ਰਹੇ ਪਹਿਲੇ ਉੱਧਰ ਜਾਮ ਤੋਂ। ਪਰ ਇਹ ਹੈ ਕਿ ਥੋੜ੍ਹਾ ਗਰਮੀ ਤੋਂ ਤਾਂ ਰਾਹਤ ਹੈ, ਪਰ
ਦੁਪਹਿਰ ਦਾ ਟਾਈਮ ਹੈ, ਇਸ ਸਮੇਂ ਲੋਕ ਬਾਹਰ ਨਹੀਂ ਨਿਕਲਦੇ ਐਕਚੁਅਲੀ।
ਨਿਕਲ ਸਕਦੇ ਸੀ ਤੇ ਆਰਾਮ ਨਾਲ, ਹਾਂ, ਥੋੜ੍ਹਾ ਉਹ ਹੈ, ਬਿਲਕੁਲ ਬਿਲਕੁਲ ਉਹ ਹੈਗਾ।
ਬਰਸਾਤ ਤੋਂ ਤਾਂ ਠੀਕ ਆ ਯਾਰ, ਬਹੁਤ ਵਧੀਆ ਵਾ, ਪਰ ਪ੍ਰੋਬਲਮ ਇਹ ਆ ਜੇ ਐਤਵਾਰ ਨੂੰ ਯਾਰ ਆਹ ਬੰਦ ਹੋਣ ਲੱਗ ਗਏ ਨਾ ਪੰਪ, ਤੇ ਲੋਕਾਂ ਨੇ ਬਲੈਕ ਕਰਨੀ ਲੱਗ ਪੈਣੀ ਆ। ਇਹ ਸ਼ੋਰ ਆ, ਬਲੈਕ ਕਰਨੀ ਲੱਗ ਪੈਣੀ ਆ। ਇਹ ਪਬਲਿਕ ਨੂੰ ਹੀ ਪ੍ਰੋਬਲਮ ਹੈ। ਜਦ ਕਿ ਹੋਣਾ ਸਰਕਾਰ ਨੂੰ ਇਹ ਚਾਹੀਦਾ ਕੁਝ ਪੰਪ ਬੰਦ ਕਰ ਦੇਣ, ਕੁਝ ਖੋਲ੍ਹ ਦੇਣ, ਫਿਰ ਤਾਂ ਸਹੀ ਹੈ। ਨਹੀਂ ਤਾਂ ਹੁਣ ਮੇਰੀ ਗੱਡੀ ਦਾ ਪੈਟਰੋਲ ਬਿਲਕੁਲ ਹੈ ਨਹੀਂ, ਆਹ ਦੇਖੋ ਐ ਬਿਲਕੁਲ ਹੈ ਨਾ ਕਰ ਰਹੀ ਆ ਉਹ, ਤੇ ਦਸ ਪੰਪ ਬੰਦ ਸੀਗੇ ਤੇ ਉਹਦੇ ਵਿੱਚੋਂ ਆਹ ਦੋ ਤਿੰਨ ਹੁਣ ਖੁੱਲ੍ਹੇ ਹੋਏ ਦੇਖੇ ਆ, ਬੱਸ ਸਟੈਂਡ ਵਾਲਾ ਖੁੱਲ੍ਹਾ, ਆਹ ਵਾਲਾ ਖੁੱਲ੍ਹਾ, ਕਿਤੇ ਭੋਗ ਤੋਂ ਆ ਰਹੇ ਸੀ, ਪਰ ਯਾਰ ਅਸੀਂ ਇੱਥੋਂ ਤੱਕ ਮਜਬੂਰ ਹੋ ਗਏ ਸੀ ਕਿ ਹੁਣ ਮੈਨੂੰ ਕਿਤੋਂ ਬਲੈਕ ਲੈਣ ਦੇ ਵਿੱਚ ਮੈਂ ਓਕੇ ਸੀ ਕਿ ਮੈਂ ਹੁਣ ਲੱਭ ਰਿਹਾ ਸੀ ਮੈਨੂੰ ਬਲੈਕ 'ਚ ਹੀ ਮਿਲ ਜੇ।
ਅੱਛਾ, ਇਹ ਠੀਕ ਹੈ, ਤੁਹਾਡਾ ਹੋ ਗਿਆ। ਮੈਨੂੰ ਇਹ ਦੱਸੋ ਕਿ ਹੁਣ ਬਰਸਾਤ ਨੂੰ ਤੁਹਾਨੂੰ ਕਿੰਨੀ ਰਾਹਤ ਮਿਲੇਗੀ?
ਬਰਸਾਤ ਨੂੰ ਤਾਂ ਠੀਕ ਹੈ ਯਾਰ ਮੌਸਮ।
ਕਿਉਂਕਿ ਆਮ ਬੰਦਾ ਰਕਲ ਰਕਸ਼ਾ ਬੰਧਨ ਦਾ ਵੀ ਤਿਉਹਾਰ ਮੈਂ
ਯਾਰ ਹੁਣ ਫਿਲਹਾਲ ਠੀਕ ਹੈ, ਜਦੋਂ ਧੁੱਪ ਨਿਕਲ ਗਈ ਫਿਰ ਉਹੀ ਹਾਲ ਹੋ ਜਾਣਾ ਹੈ ਨਾ।
ਬਿਲਕੁਲ। ਮੈਮ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਮੋਨਿਕਾ।
ਕਿਵੇਂ ਕੱਲ ਰਕਸ਼ਾ ਬੰਧਨ ਤਿਉਹਾਰ ਹੈ, ਕਿੰਨਾ ਕੁ ਲੱਗਦਾ ਬਰਸਾਤ ਹੁੰਦਾ ਮੌਸਮ ਸਾਫ਼?
ਠੰਡਾ ਹੋ ਜਾਏਗਾ ਮੌਸਮ, ਇਹ ਅੱਛੀ ਗੱਲ ਹੈ, ਪਰ ਜਿਵੇਂ ਜਿਹੜੀਆਂ ਭੈਣਾਂ ਨੇ ਜਾਣਾ ਹੈ ਆਊਟ ਆਫ ਸਟੇਸ਼ਨ ਜਾਂ ਬਾਈਕ 'ਤੇ ਜਿਨ੍ਹਾਂ ਕੋਲ ਨਹੀਂ ਗੱਡੀਆਂ, ਉਹਨਾਂ ਵਾਸਤੇ ਥੋੜ੍ਹਾ ਔਖਾ ਹੈ ਕਿ ਬਾਰਿਸ਼ ਜਿਹੜੀ ਹੈ ਨਹੀਂ ਰੁਕਣੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ ਰੁਕਣੀ।
ਹਾਂਜੀ, ਉਹ ਸਰ ਬਾਰਿਸ਼ ਹੋਣਾ ਬਹੁਤ ਸਹੀ ਮੌਸਮ ਹੋ ਗਿਆ ਕਾਫੀ।
ਮੌਸਮ ਸਹੀ ਹੋ ਗਿਆ?
ਹਾਂਜੀ ਹਾਂਜੀ।
ਅੱਛਾ ਲੱਗ ਰਿਹਾ?
ਬਿਲਕੁਲ ਸਰ।
ਗਰਮੀ ਸੇ ਕਿਤਨੇ ਪਰੇਸ਼ਾਨ ਥੇ ਪਹਿਲੇ?
ਕਾਫੀ ਪਰੇਸ਼ਾਨ ਸੀਗੇ, ਬਾਰਿਸ਼ ਹੋ ਨਹੀਂ ਰਹੀ ਸੀਗੀ, ਇਸ ਕਈ ਲੁਧਿਆਣੇ 'ਚ ਬਾਰਿਸ਼ ਬਹੁਤ ਘੱਟ ਹੋਈ ਹੈ। ਹਾਂਜੀ, ਹੁਣ ਥੋੜ੍ਹਾ ਵਧੀਆ ਲੱਗ ਰਿਹਾ ਹੈ।
ना बढ़िया तो मौसम बढ़िया हो गया।
ਕਿੰਨੀ ਰਾਹਤ ਮਿਲੇਗੀ ਗਰਮੀ ਤੋਂ?
राहत तो बहुत मिली है, गर्मी तो बहुत है, सवेरे भी गर्मी से अब सही है जी।
क्या नाम क्या है?
रुपेश।
अच्छा, बारिश आने से कितनी राहत मिलेगी गर्मी से?
हम्म, राहत है।
राहत है?
हाँ जी।
कितनी राहत है?
बहुत राहत है।
अच्छा हो गया, बारिश पड़ गई?
हाँ, बढ़िया हो गया, ठंडा मौसम हो गया। हाँ जी।
ਸਹੀ ਗੱਲ ਹੈ।
ਗਰਮੀ ਤੋਂ ਰਾਹਤ ਕੀ ਮਿਲਣੀ ਆ? ਮਾੜਾ ਜਿਹਾ ਤਾਂ ਮੀਂਹ ਪਿਆ।
ਹਾਂ, ਤਾਂ ਕਿੰਨੇ ਫਿਰ ਵੀ ਮਾੜਾ ਜਿਹਾ।
ਮਾੜਾ ਕੀ ਹੈ, ਸ਼ਹਿਰ ਸ਼ਹਿਰ ਦੇ ਅੰਦਰ ਇੰਨੀ ਹੈ, ਦਸ ਮਿੰਟ ਨੂੰ ਫਿਰ ਉਦਾਂ ਹੀ ਹੁਮਸ ਹੋ ਜਾਣੀ ਹੈਗੀ ਆ।
बारिश पड़ने का कितना फायदा हुआ है?
फ़ायदा हुआ है, मौसम थोड़ी सी ठंडी हुई है, बाकी तो है चल ही रहा है, गर्मी ठंडी लगी है। हम्म।
ਪਾਣੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।